ਅੱਜ ਕਰਵੇ ਦਾ ਤਿਉਹਾਰ, ਸਾਰਾ ਸਾਲ ਇੰਤਜ਼ਾਰ ਹੁੰਦਾ ਮਹਿਲਾਵਾਂ ਨੂੰ, ਤੇ ਮਹਿਲਾ ਹੁਣ ਉਹ ਨਹੀਂ ਰਹਿ ਗਈ ਜਿਹੜੀ ਘਰ ਦੇ ਚੌਕੇ ਚੁੱਲ੍ਹੇ ਜੋਗੀ ਸੀ, ਤੇ ਕਿੱਦਾਂ ਲੱਗਦਾ ਤੁਹਾਨੂੰ?
ਬਿਲਕੁਲ, ਸਭ ਤੋਂ ਪਹਿਲਾਂ ਮੈਂ ਕਰਵਾ ਚੌਥ ਦੀ ਸਭ ਨੂੰ ਵਧਾਈ ਦੇਣਾ ਚਾਹੂੰਗੀ। ਅੱਜ ਜਿਹੜੀਆਂ ਲੇਡੀਜ਼ ਹੈ, ਤੁਸੀਂ ਦੇਖ ਸਕਦੇ ਹੋ ਪੂਰਾ 16 ਸਿੰਗਾਰ ਕਰਕੇ ਕਰਵਾ ਚੌਥ ਸੈਲੀਬ੍ਰੇਟ ਕਰ ਰਹੀ ਹੈ। ਕਿਤੇ ਨਾ ਕਿਤੇ ਆਪਣੇ ਹਸਬੈਂਡ ਦੀ ਜਿਹੜੀ ਉਹ ਲੰਬੀ ਉਮਰ ਦੀ ਜਿਹੜੀ ਹੈਗੀ ਹੈ ਪ੍ਰੇਅਰ ਕਰਦੀ ਹੈ ਤਾਂ ਕਿ ਉਹਨਾਂ ਨੂੰ ਚੰਗੀ ਸਿਹਤ ਮਿਲੇ। ਜ਼ਰੂਰੀ ਹੈ ਕਿ ਇਹ ਜਿਹੜਾ ਦਿਨ ਐਵੇਂ ਸੈਲੀਬ੍ਰੇਟ ਹੋਏ, ਕਿਉਂਕਿ ਕਿਤੇ ਨਾ ਕਿਤੇ ਸਵੇਰ ਦਾ ਫਾਸਟ ਰੱਖਿਆ ਹੁੰਦਾ ਹੈ, ਸਭ ਨੂੰ ਭੁੱਖ ਵੀ ਲੱਗਦੀ ਰਹਿੰਦੀ ਹੈ, ਲੇਕਿਨ ਇਹ ਹੈ ਕਿ ਜਦ ਇਸ ਤਰ੍ਹਾਂ ਦੇ ਇਵੈਂਟਸ ਹੁੰਦੇ ਆ, ਸਮੇਂ ਜਿਹੜਾ ਬਹੁਤ ਈਜ਼ੀਲੀ ਨਿਕਲ ਜਾਂਦਾ ਹੈ, ਇੱਕ ਦੂਸਰੇ ਨਾਲ ਮਿਲਦਾ ਬੰਦਾ, ਮੈਮਰੀਜ਼ ਬਣਾਉਂਦਾ ਹੈ ਔਰ ਤਿਆਰ ਹੋ ਜਾਂਦਾ ਹੈ। ਔਰ ਕਮਾਲ ਦੀ ਗੱਲ ਇਹ ਹੈ ਕਿ ਕਰਵਾ ਚੌਥ ਵਾਲੇ ਦਿਨ ਕਦੀ ਕਦੀ ਐਵੇਂ ਹੁੰਦਾ ਹੈ ਕਿ ਹਸਬੈਂਡ ਵੀ ਆਪਣੀ ਵਾਈਫ ਨੂੰ ਪਹਿਚਾਨ ਨਹੀਂ ਪਾਉਂਦੇ, ਰੀਜ਼ਨ ਵੀ ਕਿਉਂਕਿ ਉਹ ਸਾਰਾ ਸਾਲ ਵਿਚਾਰੀਆਂ ਸਿੰਪਲ ਰਹਿੰਦੀਆਂ, ਫੈਮਿਲੀ ਦੇ ਵਿੱਚ ਬਿਜ਼ੀ ਰਹਿੰਦੀਆਂ। ਅੱਜ ਉਹ ਆਪਣੇ ਲਈ ਟਾਈਮ ਕੱਢਦੀਆਂ, ਤਿਆਰ ਹੁੰਦੀਆਂ ਔਰ ਇਸ ਤਰ੍ਹਾਂ ਦੇ ਪ੍ਰੋਗਰਾਮਸ ਦੇ ਵਿੱਚ ਆਉਂਦੀਆਂ ਔਰ ਰੱਬ ਅੱਗੇ ਹੀ ਅਰਦਾਸ ਕਰਦੇ ਆ ਕਿ ਉਹਨਾਂ ਦੇ ਹਸਬੈਂਡ ਦੀ ਲੰਬੀ ਉਮਰ ਹੋਵੇ ਔਰ ਅੱਛੀ ਸਿਹਤ ਹੋਵੇ।
ਮੈਮ, ਕਹਿੰਦੇ ਸਜਣਾ ਹੈ ਸਜਣਾ ਕੇ ਲਈ, ਤੇ ਅੱਜ ਉਹ ਦਿਨ ਆ ਰਿਹਾ ਜਿਹੜੀ ਸਾਲ ਭਰ ਇੰਤਜ਼ਾਰ ਰਹਿੰਦੀ ਹੈ।
जी, सजना है सजना के लिए, मेहंदी तेरे नाम की। हिंदू समाज में, हिंदू संस्कृति में करवा चौथ का जो त्योहार है, ये बड़ी धूमधाम से मनाया जाता है। सदियों से इस त्योहार की परंपरा है। त्योहार से एक दिन पहले सब सुहागने अपने हाथों में मेहंदी लगाकर अपने पिया का नाम लिखती हैं। अगले दिन सुबह सरगी खाकर पूरा दिन व्रत रखकर अपने पति की लंबी आयु की कामना करती हैं और माता चौथ से यही दुआ करती हैं कि उनका सुहाग सदा बना रहे।
ਮੈਮ, ਜਿਸ ਦਿਨ ਦਾ ਇੰਤਜ਼ਾਰ 362 ਦਿਨ ਰਹਿੰਦਾ ਹੈ, ਪਰ 364 ਦਿਨ ਰਹਿੰਦਾ, ਅੱਜ ਉਹ ਦਿਨ ਆਇਆ ਤੇ ਫਿਰ ਕਿੱਦਾਂ ਮਨਾ ਰਹੇ ਹੋ?
ਜੀ। ਜੀ। ਜੀ।
ਹਾਂ, ਬਿਲਕੁਲ, ਇਸ ਦਿਨ ਦਾ ਜਿਹੜਾ ਇੰਤਜ਼ਾਰ ਆ ਸਾਰਾ ਸਾਲ ਰਹਿੰਦਾ ਆ ਭੈਣਾਂ ਨੂੰ, ਔਰ ਇਹ ਸਿਰਫ ਇੱਕ ਦਿਨ ਨਹੀਂ ਆ, ਬਹੁਤ ਵੱਡਾ ਤਿਉਹਾਰ ਆ ਜਿਸ ਨੂੰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸੈਲੀਬ੍ਰੇਟ ਕੀਤਾ ਜਾਂਦਾ ਆਲਮੋਸਟ ਸਾਰੇ ਹੀ ਆਪਣੇ ਭਾਰਤ ਦੇ ਵਿੱਚ ਜਿੰਨੀਆਂ ਭੈਣਾਂ ਨੇ ਉਹਨਾਂ ਦੇ ਵੱਲੋਂ। ਸੋ ਬਹੁਤ ਸੋਹਣੀ ਤੇ ਖੁਸ਼ੀ ਵਾਲੀ ਗੱਲ ਆ। ਇੱਕ ਤਾਂ ਅਸੀਂ ਇਹਦੇ ਨਾਲ ਆਪਣੇ ਟ੍ਰੈਡੀਸ਼ਨ ਨਾਲ, ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿੰਦੇ ਆ। ਦੂਜਾ, ਇਹਦੇ ਪਿੱਛੇ ਜੇ ਆਪਾਂ ਇਹ ਮੰਨ ਕੇ ਚੱਲੀਏ ਵੀ ਸਾਡੇ ਰਿਵਾਜ ਨੇ, ਰੀਤਾਂ ਨੇ, ਤਾਂ ਇਹ ਵੀ ਮੰਨਿਆ ਜਾਂਦਾ ਅੱਜ ਦੇ ਮਾਡਰਨ ਦੌਰ ਦੇ ਵਿੱਚ ਕਿ ਆਪਣੀ ਜਿਹੜੀ ਬਾਡੀ ਆ ਉਹਨੂੰ ਡਿਟੌਕਸ ਕਰਨ ਦੇ ਲਈ ਇਸ ਤਰ੍ਹਾਂ ਦੇ ਫਾਸਟ ਨੇ ਜਿਹੜੇ ਉਹ ਰੱਖੇ ਜਾਣੇ ਚਾਹੀਦੇ ਨੇ। ਸੋ ਇਸ ਲਈ ਇਹ ਜਿਹੜਾ ਇੱਕ ਬਹੁਤ ਖੂਬਸੂਰਤ ਤਿਉਹਾਰ ਆ, ਇਹਨੂੰ ਇਕੱਠੇ ਹੋ ਕੇ ਮਨਾਉਣ ਦੇ ਲਈ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੀ ਬਦੌਲਤ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ। ਸ਼ਹਿਰ ਮੋਗਾ ਦੀਆਂ ਭੈਣਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਹ ਉੱਦਮ ਕੀਤਾ ਗਿਆ, ਜਿਸ ਦੇ ਵਿੱਚ ਪੂਰੇ ਸ਼ਹਿਰ ਭਰ ਤੋਂ ਜਿਹੜੀਆਂ ਮੁਟਿਆਰਾਂ ਖੂਬਸੂਰਤ ਪਹਿਰਾਵਿਆਂ ਦੇ ਵਿੱਚ ਸਜੀਆਂ ਹੋਈਆਂ ਇੱਥੇ ਪਹੁੰਚੀਆਂ। ਬਿਨਾਂ ਸ਼ੱਕ ਉਹਨਾਂ ਨੇ ਆਪਣੇ ਘਰ ਵਾਲਿਆਂ ਤੋਂ ਤਾਂ ਗਿਫਟਸ ਲੈ ਹੀ ਲਏ ਨੇ, ਪਰ ਅੱਜ ਵੀ ਇੱਥੇ ਜਿੰਨਾ ਜਿੰਨਾ ਵੀ ਸਾਡੇ ਸਪਾਂਸਰਸ ਵੱਲੋਂ ਇੱਥੇ ਬਹੁਤ ਹੀ ਬਿਹਤਰੀਨ ਤੇ ਖੂਬਸੂਰਤ ਜਿਹੜੇ ਭੈਣਾਂ ਦੀ ਪਹਿਲੀ ਪਸੰਦ ਜਿਵੇਂ ਸੋਨਾ ਹੁੰਦੀ ਆ, ਤਾਂ 1 ਗ੍ਰਾਮ ਗੋਲਡ ਜੁਐਲਰੀ ਆ ਜਿਹੜੀ, ਉਹਦੇ ਦੋ ਗਿਫਟਸ ਕੱਢੇ ਗਏ, ਫਿਰ ਚਾਂਦੀ ਦੇ ਗਿਫਟਸ ਕੱਢੇ ਗਏ। ਸੋ ਘਰ ਵਾਲਿਆਂ ਤੋਂ ਵੀ ਗਿਫਟ ਮਿਲੇ ਤੇ ਇਧਰੋਂ ਵੀ ਗਿਫਟ ਮਿਲੇ, ਸੋਨੇ ਤੇ ਸੁਹਾਗਾ ਜਿਹੜਾ ਉਹ ਅੱਜ ਬਣਿਆ ਬਿਨਾਂ ਸ਼ੱਕ।
ਮੈਮ, ਉਹ ਕਹਿੰਦੇ ਆ ਵੀ ਸਜਣਾ ਹੈ ਸੱਜਣਾ ਕੇ ਲਈ, ਤੇ ਅੱਜ ਕਾਫੀ ਸਜੇ ਧਜੇ ਹੈਗੇ ਆ, ਕਰਵਾ ਦਾ ਵਰਤ ਹੈਗਾ, ਕਿੱਦਾਂ ਇੰਜੋਏ ਕਰ ਰਹੇ?
ਹਾਂਜੀ। ਹਾਂਜੀ, ਕਰਵਾ ਚੌਥ ਦਾ ਤਿਉਹਾਰ ਹੈ ਜਿਹੜਾ ਇੱਕ ਸ਼ਰਧਾ ਨਾਲ ਮਨਾਇਆ ਜਾਣ ਵਾਲਾ ਤਿਉਹਾਰ ਹੈ। ਇਹ ਇੱਕ ਰਸਮ ਹੀ ਨਹੀਂ, ਸਗੋਂ ਪਤੀ ਪਤਨੀ ਦੇ ਵਿਸ਼ਵਾਸ ਨੂੰ ਮਜ਼ਬੂਤ ਬਣਾਉਂਦਾ ਹੈ। ਇਹ ਸਦੀਆਂ ਤੋਂ ਪੁਰਾਣੀ ਚੱਲੀ ਆ ਰਹੀ ਪਰੰਪਰਾ ਹੈ ਕਿ ਪਤੀ ਪਤਨੀ ਦਾ ਰਿਸ਼ਤਾ ਉੱਪਰੋਂ ਬਣ ਕੇ ਆਇਆ ਹੁੰਦਾ ਹੈ। ਇਸ ਦਿਨ ਨੂੰ ਮਨਾਉਣ ਲਈ ਇਸ ਦਿਨ ਔਰਤਾਂ ਮਹਿੰਦੀ ਲਗਾਉਂਦੀਆਂ ਹਨ, ਚੂੜੀਆਂ ਪਾਉਂਦੀਆਂ ਹਨ, 16 ਸ਼ਿੰਗਾਰ ਕਰਦੀਆਂ ਹਨ ਅਤੇ ਬੜੇ ਉਤਸ਼ਾਹ ਨਾਲ ਇਹ ਤਿਉਹਾਰ ਮਨਾਉਂਦੀਆਂ ਹਨ। ਇਹ ਔਰਤਾਂ ਲਈ ਇੱਕ ਬਹੁਤ ਹੀ ਇੰਤਜ਼ਾਰ ਕਰਦੀਆਂ ਹਨ ਇਸ ਤਿਉਹਾਰ ਦਾ, ਪੂਰਾ ਸਾਲ ਇਸ ਦੀ ਵੇਟ ਕਰਦੀਆਂ ਹਨ ਤੇ ਇਸ ਦਿਨ ਉਹ ਸਜ ਕੇ ਤਿਆਰ ਹੁੰਦੀਆਂ ਹਨ ਤੇ ਇੰਜੋਏ ਕਰਦੀਆਂ ਹਨ। ਕਈ ਪਾਰਟੀਆਂ ਆਰਗੇਨਾਈਜ਼ ਕੀਤੀਆਂ ਜਾਂਦੀਆਂ ਹੈ ਤੇ ਇੱਕ ਔਰਤ ਹੀ ਹੈ ਜਿਹੜੀ ਕਿ ਆਪਣੇ ਘਰ ਦੇ ਕੰਮਾਂ ਦੇ ਨਾਲ ਨਾਲ ਬਾਹਰਲੇ ਕੰਮ ਵੀ ਕਰਦੀ ਹੈ ਤੇ ਦੋਨਾਂ ਵਿੱਚ ਮੈਨੇਜ ਕਰਦੀ ਹੈ ਤੇ ਬੈਲੈਂਸ ਬਣਾ ਕੇ ਚੱਲਦੀ ਹੈ।
ਮੈਮ, ਜਿਸ ਤਰੀਕੇ ਨਾਲ ਸਵੇਰੇ ਸਰਗੀ ਕੀਤੀ ਜਾਂਦੀ ਹੈ, ਸ਼ਾਮ ਨੂੰ ਕਥਾ ਸੁਣੀ ਜਾਂਦੀ ਹੈ, ਰਾਤ ਨੂੰ ਚੰਦਰਮਾ ਦੇਖਿਆ ਜਾਂਦਾ ਹੈਗਾ, ਪੂਰਾ ਦਿਨ ਕਿੱਦਾਂ ਫਿਰ ਮਤਲਬ ਕਿ ਐਕਸਾਈਟਡ ਰਹਿੰਦਾ ਹੈ?
ਹਾਂਜੀ, ਇਸ ਦਿਨ ਔਰਤਾਂ ਸਵੇਰੇ ਸਰਗੀ ਖਾਂਦੀਆਂ ਹਨ ਤੇ ਉਸ ਤੋਂ ਬਾਅਦ ਸਾਰਾ ਦਿਨ ਭੁੱਖੇ ਰਹਿੰਦੀਆਂ ਹਨ, ਪਾਣੀ ਵੀ ਨਹੀਂ ਪੀਂਦੀਆਂ। ਦੁਪਹਿਰੇ ਕਥਾ ਹੁੰਦੀ ਹੈ, ਉਸ ਤੋਂ ਬਾਅਦ ਪਾਣੀ ਤੇ ਚਾਹ ਪੀਂਦੀਆਂ ਹਨ ਤੇ ਰਾਤ ਨੂੰ ਚੰਦਰਮਾ ਦੇਖ ਕੇ ਆਪਣਾ ਵਰਤ ਖੋਲਦੀਆਂ ਹਨ। ਇਹ ਸਾਰਾ ਦਿਨ ਪਤੀ ਨੂੰ ਡੈਡੀਕੇਟ ਕਰਦੀਆਂ ਹਨ ਤੇ ਇਹ ਦੋਨਾਂ ਦੇ ਪਿਆਰ ਨੂੰ ਮਜ਼ਬੂਤ ਕਰਦਾ ਹੈ। ਇਸ ਤਿਉਹਾਰ ਨੂੰ ਬੜੇ ਉਤਸ਼ਾਹ ਨਾਲ ਮਨਾਉਂਦੀਆਂ ਹਨ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਇੱਥੇ ਵੀ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਬੜੇ ਇੰਜੋਏ ਕਰ ਰਹੇ ਹਾਂ।
ਮੈਮ, ਜਿਸ ਤਰੀਕੇ ਨਾਲ ਪੂਰੀ ਉਮੀਦ ਹੁੰਦੀ ਹੈ ਕਿ ਅੱਜ ਬਹੁਤ ਅੱਛਾ ਗਿਫਟ ਮਿਲੂਗਾ, ਪਰ ਅੱਜ ਕੀ ਗਿਫਟ ਮਿਲ ਰਿਹਾ ਹੈ?
ਇਹ ਤਾਂ ਰਾਤ ਨੂੰ ਹੀ ਪਤਾ ਲੱਗੂਗਾ ਜੀ, ਗਿਫਟ ਲੈ ਕੇ ਆਉਣਗੇ ਵਾਲੇ।